ਆਖਿਆ ਲਿਖਾਈ ਉਹਦੀ।
ਹੋ ਗਈ ਆਪੋ ਆਪਣੀ ਯਾਰ, 3500 ਦਾ ਹੋ ਗਿਆ ਆਪੋ ਆਪਣੀ।
ਮੈਂ ਦੋਦੀ ਅੱਗੇ ਕਰਤਾ ਗਿਆਨੀ ਓਏ।
ਚੱਕ ਵੀ, ਬਣ ਗਿਆ ਅਸਰ।
ਗਿਆਨੀ ਨੇ ਮੰਗਿਆ ਸੀ 5000, ਫੇਰ ਬੋਲਾ ਕਹਿੰਦੀ 15,000 ਇੱਕੋ ਲਾਇਆ ਬਾਈ ਨੇ 3500 ਹੀ।
ਮੈਂ ਮੈਂ ਲਾਇਆ ਸੀ ਬੋਡੀ ਖੰਮਸ।
ਲਿਖਾਈ ਕਰਾ ਦੀ। ਤੈਂ ਤਾਂ ਲਾਇਆ ਸੀ ਬੋਡੀ ਖੰਮਸ, 4500 ਧੱਕਾ ਸੀ, ਕਹਿੰਦੇ ਨਹੀਂ ਫੜਨਾ 4500 ਦਾ।
ਆ ਠੀਕ ਆ।
ਮੈਂ ਦੱਸਾਂ। ਆਓ ਜੀ।
ਗੂਗਲ ਪੇ ਮੇਰੇ ਅੱਗੇ ਮੈਂ ਤਾਂ ਰੋਈ ਜਾਂਦਾ ਸ਼ਾਮ ਵਾਲੇ ਨੂੰ।
ਕੀ ਹੋ ਗਿਆ?
ਉਹ ਸ਼ਾਮ ਨਹੀਂ ਚੱਲਿਆ ਯਾਰ।
ਤੇਰਾ ਭਲਾ ਜੀ।
ਲਿਖਾਈ ਕਰਾਓ। ਨਹੀਂ ਨਹੀਂ ਨਹੀਂ, ਆਪਾਂ ਕੱਚੀ ਗੱਲ ਨਹੀਂ ਕੀਤੀ, ਕਹਿ ਤਾਂ ਬਸ।
ਸਾਈ ਦੇ ਲਿਆ ਉਰੇ।
ਮੈਂ ਤੈਨੂੰ ਕਹਿਤਾ ਵੀ ਨਾ ਤਾਂ ਮੈਂ ਗੱਲ ਗਲਤ ਕਰਾਂ ਵੀ ਤਰਦਾ ਦੇ ਕੇ ਚੱਲ 200 ਮੈਨੂੰ ਪਾ ਦਿਓ ਕਿ ਨਹੀਂ ਵੀ ਜੇ ਤੁਹਾਡੀ ਨਹੀਂ ਮੰਨਦਾ, ਉਹਦੀ ਖੁਸ਼ੀ ਹੈ।
ਇਹਨੇ ਐਂ ਹੀ ਕਰੀ ਜਾਊਗਾ, ਸਾਈ ਇਹ ਮੰਨਦਾ ਨਹੀਂ ਫਿਰ ਹੁਣ। ਉਹ ਪੰਜ ਇਹ ਤਾਂ 200 ਕਹਿੰਦਾ ਉੱਤੇ ਮੈਂ ਪਾ ਦੂੰਗਾ।
ਕਿੰਨੇ ਦਾ ਆਂਦਾ ਹੁਣ ਇਹ?
ਪਰ ਇੱਕ ਗੱਲ ਆ, ਮੈਂ ਹੁਣ ਸਾਰਾ ਜਰਾਕਾ ਪਾਉਣਾ ਤਾਂ ਮੇਰੀ ਬੋਹਣੀ ਕਰਾ ਦਿਆ ਕਰ। ਕਰ ਲਾ ਬੋਹਣੀ ਆ ਲੈ, ਮੈਂ ਤਾਂ ਕਰਦਾ।
ਲਿਆ ਕੱਢ, ਬੋਣੀ ਕਰਾ ਦਿੰਦੇ।
ਨਹੀਂ ਨਹੀਂ, ਜਿਵੇਂ ਮੈਂ ਕਹਿ ਨਹੀਂ ਨਹੀਂ, ਜਿਵੇਂ ਮੈਂ ਨਹੀਂ।
ਮੈਂ ਆਖਿਆ ਉੱਥੇ ਹੋਊਗਾ। ਜੇ ਉਹਨੂੰ ਦਿਆਂਗੇ ਐ ਕੰਮ ਬਸ ਚੁੱਪ ਕਰ ਜਾ ਬਸ, ਹੁਣ ਨਾ ਬੋਲੀ ਮਤ ਬਾਲਾ।
ਰੁਪਈਏ ਕਹਿੰਦਾ। ਉਹ ਯਾਰ ਬੋਲਣ ਨਹੀਂ ਨਹੀਂ, 2 3 4 5।
ਇੱਕ ਹੀ ਦੇ ਦੇ, ਇੱਕ ਹੀ, ਇੱਕ
ਨਹੀਂ ਹੋਣਾ ਬਈ ਯਾਰ, ਨਹੀਂ ਨਹੀਂ ਹੋਣਾ।
ਜੀਓ ਕਾਲੋ।
ਰੱਖ ਲਾ ਹੁਣ।
ਉਹ ਮੈਂ ਆਖਿਆ ਉੱਤੇ ਛੱਡ ਦਿਆ, ਮੰਨ ਜਾ ਮੇਰੀ ਗੱਲ ਨੂੰ।
ਆ ਸੇਵਕ ਨਹੀਂ ਹੋਣਾ।
ਇੱਕ ਹੋਰ ਫੜਾ ਦੇ 500 ਦਾ ਵੇਚਣਾ ਸੀ ਵੀ।
ਚੰਗਾ ਫਿਰ ਉੱਧਰ ਛੱਡ ਦਿੰਦਾ ਫਿਰ।
ਕਿੰਨੇ ਦਾ ਕਰਦਾ ਸੀ?
ਰਵਾਦਾ ਕਰਦਾ ਸੀ।
ਠੀਕ ਆ।
ਠੀਕ ਹੈ, ਐਵੇਂ ਅੱਖ ਨੂੰ
ਲਓ ਵੀ ਆ 4000 ਦਾ ਹੋ ਗਿਆ ਬੱਕਰਾ।
ਕਰਦਾ ਸੀ ਜਦੋਂ ਰਾਤ।
ਤੇ ਅਗਲਾ ਸੌਦਾ ਤੁਹਾਨੂੰ ਵਿਖਾਉਣੇ ਆ।
ਲਿਖਾਈ ਕਰਾ ਦਾਂਗੇ ਘੁੰਮਿਆ।
ਉਰੇ ਫੜਾ ਸਾਈ।
ਮਲਕ ਲਿਖਾਈ ਕਰਾ ਦਾਂਗੇ।
ਕਰਦਿਆਂ ਜਾਇਜ਼ ਕਰੂੰਗਾ।
ਬਸ ਹਾਂ ਦੱਸ।
ਮਾਰਦਾ ਨਹੀਂ ਤੈਨੂੰ। ਨਾ ਉਹਨੂੰ ਆ ਲੈ ਬਈ, ਪੂਰੇ 4 ਦਾ ਹੋ ਗਿਆ, ਆਪੋ ਆਪਣੀ ਲਿਖਾਈ।
ਜੋੜਾ ਵੀ ਕਰਾ ਦਿਆਂਗੇ।
ਨਹੀਂ ਇੰਨਾ ਦਾ।
ਧੱਕਾ ਕੀ ਇਹ 5 ਦਾ ਜਿੱਥੇ ਮਰਜ਼ੀ ਫੜਾ ਦੀ ਉਹਨੇ।
ਉਹ ਬਾਈ ਹੈ
ਲਿਖਾਈ ਤਾਂ ਤੂੰ ਪਾਉਂਦਾ ਹੀ ਪਾਉਂਦਾ ਸੀ, ਹੁਣ ਲਿਖਾਈ ਆਪੋ ਆਪਣੀ ਹੈ।
ਆਪੋ ਆਪਣੀ ਆ, 100 ਹੀ ਪਾਇਆ ਮੈਂ ਤਾਂ।
ਨਹੀਂ, 3500 ਰੁਪਏ ਮੈਂ ਕਹਿ ਚੱਲ।
ਕਿੰਨੇ ਦਾ ਕਰਤਾ?
3500 ਦਾ ਕਹਿ ਕੇ ਲਿਖਾਈ ਇਹ ਕਹਿੰਦਾ ਸੀਗਾ, ਤੇ ਮੈਂ ਕਿਹਾ ਚੱਲ ਆ 4 ਦਾ ਆਪੋ ਆਪਣੀ ਲਿਖਾਈ ਹੋ
ਅੱਛਾ,
ਲਿਖਾਈ ਮੈਂ ਕਰਾ ਦੂੰਗਾ, ਚੱਲ ਬਾਹਲੀ ਗੱਲ ਆ ਬਸ।
ਕਿੰਨੇ ਚੋਂ?
3500 ਤਰਦਾ ਦੇ ਦੇਣੇ, ਲਿਖਾਈ ਅਸੀਂ ਕਰਾ ਦੇ।
ਹਾਂ, ਬਸ ਲਿਖਾਈ ਹੀ ਕਰਾਵਾਂਗੇ।
ਓਏ ਉਹ ਤਾਂ ਅਸੀਂ ਲਾਈ ਬੈਠੇ।
ਫਿਰ 3700 ਦਾ ਹੀ ਹੋ ਗਿਆ।
ਉਹ ਤਾਂ ਲਾਈ ਬੈਠਾ ਇਹ।
ਇੰਨੇ ਦਾ ਤਾਂ ਯਾਰ ਇਹਨੇ ਲਿਆ, ਮੈਂ ਤੈਨੂੰ ਸਿੱਧੀ ਗੱਲ ਦੱਸ ਦੇਣਾ, ਉੱਤੇ ਖਰਚਾ ਹੈ।
ਉੱਤੇ ਇੱਕ ਐ ਨਾ ਜਦ ਹੁਣ ਸੌਣ ਨਾ ਹੁੰਦਾ,
ਇਹਦਾ ਇੱਕ ਮੰਡੀ 'ਚ ਸੌਦਾ ਕਰਨ ਮਾਰਿਆ ਨੇ ਵੀ ਮੰਡੀ 'ਚ ਸੌਦਾ ਹੋ ਗਿਆ
ਜੇ ਸੌਣ ਨਾ ਚੱਲਦਾ ਹੁੰਦਾ ਫੇਰ ਲੈ ਵੀ ਲੈਂਦੇ ਉੱਤੇ।
ਯਾਰ। ਬਾਈ ਜਦੋਂ ਸੌਣ ਖਤਮ ਹੋ ਗਿਆ ਨਾ, ਉਦੋਂ ਕਿਸੇ ਨੇ ਲੈਣ
ਫੇਰ ਸਾਡਾ ਵੀ ਹੁਣ ਸਾਨੂੰ ਵੀ ਪਤਾ ਹੀ ਹੈ। ਸੌਣ ਬੈਠਦਾ ਨਹੀਂ
ਨਹੀਂ ਲੱਗੇ ਸੋਣ
ਹੀ ਨਹੀਂ ਦੇਣੇ।
ਮਸਾਲਾ ਛੱਡਣਾ ਪੈਣਾ
ਪਿਛਾ ਮੁੜ ਜੂਗਾ ਫੇਰ, ਸੋਣ ਪਿਛਾ ਮੁੜ ਜੂਗਾ।
ਹਾਂ, ਕੋਈ
ਇਹ ਤਾਂ ਅੱਠ ਨਾਲ ਹੁੰਦੇ
ਭਾਈ ਉਹ
ਸਾਂਭਣਾ ਪੈਣਾ ਇਹ।
ਜਿੱਥੇ
ਬੰਦੇ ਦੇ
ਚੰਗਾ ਸੁਣ,
ਦਸਾਂ ਨੂੰ ਪੱਠੇ ਪਾਉਣੇ, ਉੱਥੇ ਦੋਵਾਂ ਨੂੰ ਹੋਰ ਪਾ ਦੂ।
ਖਾਈ ਜਾਣਾ
ਹਾਂ,
ਓ ਬਾਈ ਕਰ ਦਈਏ ਫੈਸਲਾ।
ਬੰਦੇ ਵਾ ਦਿੰਦੇ ਪਿਛਾ ਮੁੜ ਜਾਂਦੇ ਆ,
ਲੈ ਬਾਈ
ਕਰ ਦੇ, ਲਿਖਾਈ ਕਰਾ ਦੀ।
ਜਾਓ।
ਗੱਲ ਮੇਰੀ ਸੁਣ, ਜਿੱਤਰੇ ਇਰਾਦਾ ਜਚੇ ਲੈ ਜੀ, ਨਾ ਜਚੇ ਤਾਂ ਲੈ ਕੇ ਜਾ, ਤੇਰੇ ਨਾਲ ਧੱਕਾ ਨਹੀਂ।
100-200 ਦਾ ਕੋਈ ਮਹਿੰਗਾ ਨਹੀਂ ਹੁੰਦਾਗਾ।
ਪੂਰੇ 4000 ਦਾ ਕੀਤਾ, ਲਿਖਾਈ ਬਾਈ ਤੋਂ ਕਰਵਾ ਦਿਆਂਗੇ।
ਨਹੀਂ, ਲਿਖਾਈ
ਨਹੀਂ ਬਸ ਠੀਕ ਹੈ ਯਾਰ, ਠੀਕ ਹੈ ਬਾਈ, ਠੀਕ ਹੈ,
ਚੱਲ ਯਾਰ, ਹੋ ਗਿਆ ਯਾਰ, ਚੱਲ ਯਾਰ,
ਚੱਲ ਫੜ ਯਾਰ, ਗਿਣ ਪੈਸੇ ਬਾਈ,
ਚੱਲ ਫੜ ਲੈ ਯਾਰ, ਠੀਕ ਹੈ ਬਾਈ, ਪਾ ਝੋਲੀ
ਲੈ ਪਾ ਝੋਲੀ ਆ ਜਾ।
ਕਰ ਬੋਣੀ ਯਾਰ, ਜੈ ਜਾਂ ਮੁੱਲ ਮੇਰੇ ਆਖੇ ਲਾ ਕੇ ਕਰ ਦੇ ਤੂੰ ਯਾਰ।
ਲਿਖ ਦੇਗਾ ਨਹੀਂ ਇੱਕ
ਬਾ ਖੜਾ ਰਹਿਣ ਦੇ, ਬਾ ਝੋਲੀ
ਬਸ ਖੜਾ ਰਹਿ
ਖੜਾ ਰਹਿਣ ਦੇ, ਝੋਲੀ 'ਚ ਰੱਸਾ ਪਾ ਦੇ।
ਚੱਲ ਝੋਲੀ, ਉਹ ਝੋਲੀ ਪਾ ਯਾਰ, ਝੋਲੀ ਪਾ
ਝੋਲੀ ਐ।
ਕਰ ਦੇਗਾ ਨਹੀਂ ਪਰਚੀ,
ਲੈ।
ਲਓ ਬਈ, ਸੌਦਾ ਸਿਰੇ ਚੜ ਗਿਆ।
ਠੀਕ ਹੈ ਬਾਈ। ਬਾਕੀ ਹੁਣ ਤੂੰ ਲਾ, ਇਹਦੇ ਇੰਨੇ, ਇਹਦੇ ਇੰਨੇ, ਇਹਦੇ ਇੰਨੇ, ਬਾਕੀ ਅਸੀਂ ਆਪੇ ਕਰ ਦਿਆਂਗੇ।
ਹਾਂ, ਆਪਦੀ ਸਮਝ ਨਾਲ ਲਾ ਹੁਣ।
ਹਾਂ।
ਕਿਹੜੇ ਪਿੰਡੋਂ ਆਇਆ ਬਾਈ? ਲੈ, ਬਹੁਤ ਦੂਰੋਂ ਆਏ ਆ ਬਾਈ, ਬਰਗਾੜੀ ਤੋਂ ਆਏ ਆ, harikekalan bakramandi ਤੇ।
ਕੋਈ ਨਾ, ਕਰੋ ਕਰੋ, ਉਂਗਲ ਕਰੋ।
ਬੱਕਰਾ ਬੱਕਰਾ ਬੱਕਰਾ।
ਚੈੱਕ ਕਰ ਲਾ ਚੰਗੀ ਤਰ੍ਹਾਂ। ਲਾ ਬਈ ਇਹਦਾ।
ਤੂੰ ਮੰਗ ਲੈਣਾ ਯਾਰ, ਤੂੰ ਦੱਸ ਆ ਲਾਈ ਜਾਵੇ।
ਕੋਈ ਨਹੀਂ, ਆਖਣ ਨੂੰ ਤਾਂ ਚੱਲ।
ਵਜਨ ਵਜਨ ਵੇਖ ਲਾ।
ਹਾਂ, ਕਿੰਨੇ ਦਾ ਦੇਣਾ ਫਿਰ? ਹਾਂ ਨਾ ਛੱਡ ਦੇ, ਇੱਕੋ ਹੀ ਇੱਕੋ ਹੀ ਦੱਸ ਦੇ।
ਅਸੀਂ ਵੀ ਵੇਚਣਾ ਹੀ
ਹਾਂ ਨਾ, ਹਾਂ ਨਾ, ਇੱਕੋ ਹੀ ਕਹਿ ਦੇ।
ਪੰਜ ਦਾ ਫਿਰ ਅਸੀਂ ਕਿੱਥੇ ਵੇਚਾਂਗੇ?
ਲਓ ਵੀ ਬਾਈ ਬਰਗਾੜੀ ਤੋਂ ਆਏ ਸੀ ਤੇ ਇੱਕ ਬੱਕਰਾ ਲਿਆ ਬਾਈ ਜੱਗਿਆ। ਆ ਗਏ ਪੈਸੇ?
ਹਾਂਜੀ ਬਾਈ, ਆ ਗਏ ਬਾਈ।
ਠੀਕ ਆ ਬਾਈ, ਭਾਵੇਂ ਪੂਰੇ ਕੀਤੇ ਆ ਭਾਵੇਂ ਘਟੇ ਵਧੇ ਤੇਰੀ, ਪਰ ਸੌਦਾ ਕਰ ਲਿਆ ਵਿਚਾਰਿਆਂ ਨੇ।
ਉਹਦਾ ਕਰਮ ਹੈ ਯਾਰ।
ਵੇਖ ਆਪਣੇ ਆਖੇ ਲੱਗ ਕੇ ਵਿਚਾਰਿਆਂ ਨੇ। ਠੀਕ ਆ ਨਾ?
ਉਹ ਪੱਠ ਵੀ ਵਾਲਾ ਪਰਲੀ ਪੱਠ ਵੀ ਦੋ ਪੂਰਾ ਕਰਾ।
ਲਓ ਵੀ ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ। ਕਿਵੇਂ ਕੀਤਾ ਇਹ ਆਪਾਂ? ਪੂਰੇ ਚਾਰ ਦਾ?
ਲਿਖਾਈ ਜੱਗੇ ਨੂੰ, ਜੱਗੇ ਨੂੰ ਕਰਵਾ।
ਲਿਖਾਈ ਬਾਈ ਨੇ ਕਰਾਈ ਹੈ। ਠੀਕ ਆ ਬਾਈ, ਧੰਨਵਾਦ ਤੁਹਾਡੇ ਬਹੁਤ ਬਹੁਤ।
ਰੱਸਾ ਹਰਿਆਣੇ ਚੋਂ ਲਿਆਂਦਾ।
ਰਿਖੀ ਦਾ ਜੇਤ
ਨਹੀਂ ਚੇਤ ਬਾਪੂ ਚੰਗਾ ਆ ਬਾਪੂ, ਇਸੇ ਗੱਲ ਦਾ ਭੁਲੇਖੇ ਆ ਫਿਰ ਤੁਹਾਨੂੰ।
ਉਹ ਜਾ ਪਰ 6000 ਨੂੰ ਆਂਦਾ।
ਸਾਡੇ ਖਮਸ ਦਾ ਕਰ ਦੇ,
ਸਾਡੇ ਨਹੀਂ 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 ਨਹੀਂ, ਨਾ ਨਾ ਨਾ,
ਨਹੀਂ ਹੁਣ ਰਿਕੀ ਦਾ ਕਰ ਦੇਣਾ, ਲਿਖਾਈ ਉਹਨੂੰ ਪਾ ਦੇ। ਆਪਾਂ ਤਾਂ ਬਾਪੂ ਮੇਰੀ ਸੁਣ ਗੱਲ, ਨਹੀਂ ਧੱਕੇ ਨਾਲ ਨਹੀਂ ਕਰਦੇ।
ਸਾਡੇ ਖਮਸ ਦਾ ਪੁੱਛ ਕੇ ਤਾਂ ਵੇਖ।
ਲਿਆ ਪੁੱਛ ਲੈਂਦੇ ਆ, ਲੈ ਰੇ।
ਨਹੀਂ ਦੇਣਾ ਯਾਰ।
ਜੇ ਨਾ ਦਿੱਤਾ ਤਾਂ ਮੈਂ ਲੈ ਲੂੰ ਯਾਰ, ਤੂੰ ਪੁੱਛ।
ਉਹ ਬਾਪੂ ਲੈ 100 ਰੁਪਿਆ ਨਾ ਲੈ, ਕੋਈ ਧੱਕੇ ਨਾਲ ਦੇ ਨੂੰ ਦਵਾ ਦੇ।
ਨਹੀਂ ਆਏ ਨਹੀਂ ਨਾ,
ਜਾਂ 5.5 ਦਾ ਦੇ ਦੇ ਯਾਰ।
ਲੈ 5.5 ਦਾ ਬਾਈ।
ਸੱਤ ਹੈ ਤੁਹਾਡੇ ਵਾਸਤੇ ਹੈਗਾ।
ਬਾਪੂ ਕਰਨ ਦੇ
ਲਿਖੀ ਦਾ ਹੋਊ
ਨਹੀਂ ਨਹੀਂ
ਉਹ ਬੱਕਰਾ ਹੈਗਾ ਬਾਈ ਘੁੰਮਿਆ।
ਮੈਨੂੰ ਕੋਮੇ, ਉਹ ਕੋਮੇ ਲੈ ਰੇ।
ਗੱਲ ਤਾਂ ਤੁਹਾਨੂੰ ਇਹ ਤਾਂ
6000 ਦਾ ਕਰਤਾ, ਲਿਖਾਈ ਤੈਨੂੰ ਪਾਤੀ।
ਨਹੀਂ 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 ਨਹੀਂ, ਅਸੀਂ ਲੈਣਾ ਵਾ।
ਕਿਉਂ ਬਾਈ ਕੋਮੇ?
ਬਾਈ, ਦੇਖੋ ਇਹਨਾਂ ਤੋਂ ਪੁੱਛੋ ਬਈ।
ਨਹੀਂ ਨਹੀਂ ਨਹੀਂ, ਹਾਂ, ਨਹੀਂ ਦੇਣਾ ਨਹੀਂ।
ਨਹੀਂ ਤੁਹਾਡਾ ਤੁਹਾਡਾ ਇਰਾਦਾ ਦਾ ਹੈ।
ਲਓ ਵੀ ਆਹ ਬੱਕਰੇ ਦਾ ਸੌਦਾ ਹੈ
ਉਹ ਵੱਡੇ ਬੱਕਰੇ ਦਾ ਘਾਟ ਬਾਅਦ
ਤੇ ਪੂਰਾ 6000 ਦਾ ਕਰਤਾ, ਲਿਖਾਈ ਮੋਟੂ ਨੇ ਕਰਾਉਣੀ ਹੈ। ਅਗਲਾ ਸੌਦਾ ਤੁਹਾਨੂੰ ਫੇਰ ਵਿਖਾਵਾਂਗੇ ਦੋਸਤੋ।
ਬੱਕਰਾ ਯਾਰ,
harikekalan bakramandi ਤੇ ਇਹ ਸੌਦੇ ਚੱਲੀ ਜਾਂਦੇ ਆ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ।
ਬੱਕਰਾ ਹੈਗਾ 1000 ਰੁਪਏ ਲੈ ਜੂ ਕੋਈ ਬੰਦਾ।
ਇੱਕ ਗਿਆਨੀ ਦਾ ਸੌਦਾ ਕਰ।
ਪੂਰਾ 6 ਦਾ ਕਰਤਾ, ਲਿਖਾਈ ਇਹਨਾਂ ਨੇ ਕਰਾਉਣੀ ਆ ਬਾਈ ਮੋਟੇ ਨੇ ਕਰਾਉਣੀ ਆ।
ਮੋਟੇ ਨਾ ਕਰਾਉ।
ਲਓ ਵੀ ਲਗਾਤਾਰ ਸੌਦੇ ਹੋ ਰਹੇ ਆ ਦੋਸਤੋ। ਬਾਈ ਜੇ ਘਾਟਾ ਪਾਵੇ ਮੈਂ ਬੈਠਾ ਹਾਂ।
ਲਗਾਤਾਰ ਤਿੰਨ ਹੋ ਗਏ, ਇੱਕ ਆ ਵੀ ਹੋ ਗਈ, ਤਿੰਨ ਹੋ ਗਏ ਲਗਾਤਾਰ।
ਹਾਂ ਹਾਂ, ਇਹ ਵੀ ਹੋ ਗਿਆ।
ਉਹ ਬਾਈ ਆ ਕਿੱਡੇ ਕਿੱਥੇ ਦੇਣਾ?
ਬਿੱਲੂ ਚੱਕ ਤੇ ਫੱਟੇ।
ਚੱਕ ਦੇ ਹੀ, ਚੱਕ ਦੇ।
ਕਿਉਂ ਬਾਬਾ ਆ ਗਿਆ ਤੱਕੜਾਂ ਚ? ਪੈਸੇ ਦੇ ਫਿਰ ਇਹਦੇ।
ਕਿੰਨਾ ਕੁ ਵੀ ਇੱਥੇ ਥੱਲੇ
ਵੀਡੀਓ ਚ ਗਣਾ ਦੇ। ਲਿਆ ਲਿਆ, ਕੱਢ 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 ਕੱਢ।
ਕਿੰਨੇ ਦੇ ਕਰਤੇ?
35,000 ਸੌਦਾ ਕਰਕੇ ਲਿਖਾਈ ਇਹਨੇ ਕਰ।
ਆਹਾ ਹੈ ਬਈ 3500 ਦੀ ਕਰਤੀ ਆਹ ਬਿੱਲੂ ਬਾਬੇ ਨੇ ਲੈ ਲਈ ਆ ਤੇ ਬਾਈ ਸੇਵਕ ਮੜਾਕ ਕੋਲੇ ਸੀ ਪਾਠੇ ਸੀ।
35,000 ਦੀ ਕਰਤੀ।
ਤੇ ਪੈਸੇ ਕਦੋਂ ਦੇਣੇ ਆ?
ਬਸ ਦੰਦਾ ਹੀ ਨਗਦ ਕੈਸ਼ ਦਾ ਹੀ ਸੌਦਾ।
ਪੈਸੇ ਇਸ ਮੰਡੀ ਤੇ,
ਬਸ ਠੀਕ ਆ, ਬਸ
ਉਹ ਨਗਦ ਸੌਦਾ ਹੈ, ਨਗਦ।
ਇਸ ਮੰਡੀ ਤੇ ਬਾਈ
ਹੋ ਗਿਆ ਕੰਮ।
ਉਹ ਨਗਦ ਸੌਦਾ ਹੈ, ਨਗਦ ਸੌਦਾ ਹੈ।
100 ਵੱਧ ਲੈ ਗਿਆ ਤੂੰ ਇਸ ਮੰਡੀ ਤੇ। ਨਹੀਂ ਬਾਈ, ਇਸ ਮੰਡੀ
ਚੱਕ ਵੀ ਆ ਵੀ ਸੌਦਾ ਸਿਰੇ ਚੜ ਗਿਆ। ਗਿਣਦੇ ਵੀ ਪੈਸੇ 5-500 ਕਰਕੇ ਗਿਣ ਲਾ।
ਚੰਗਾ ਬਾਪੂ ਤੈਨੂੰ
ਖੁਸ਼ ਆ ਹੁਣ? ਇੱਕ ਤੈਨੂੰ ਹੋਰ ਦੱਸ ਦਿੰਨੇ ਆ, ਇੰਨੇ ਇਹਦੇ ਪਹਿਲਾਂ ਵੀ ਲੱਗੇ ਸੀ, ਇਹਨੇ ਪਹਿਲਾਂ ਨਹੀਂ ਦਿੱਤਾ।
ਬਾਪੂ ਚੰਗਾ ਹੈ। ਦਿੰਦੇ ਨਹੀਂ ਬਾਪੂ ਪਹਿਲਾਂ।
ਇਹ ਬਿਟਲੀ
ਇੱਕ ਹੋਰ ਲੈ ਜਾ।
ਇਹਨੇ ਪਹਿਲਾਂ ਵੀ ਲਾਏ ਸੀ, ਪਹਿਲਾਂ ਇਹਨੇ ਦਿੱਤਾ ਨਹੀਂ, ਐਤਕੀ ਹੁਣ ਦਿੱਤਾ। ਇਹ ਤੁਹਾਡਾ ਹੀ ਕਦਰ ਕੀਤਾ। ਪੈਸੇ ਦੇਈ ਜਾਂਦਾ ਹੈ,
ਗਿਣ ਕੇ ਕੱਢ ਕੇ।
ਦੇ ਹੀ ਦੇਣੇ ਆ। ਆਹ ਚੱਕ 1000।
ਸੌਦਾ ਹੀ ਨਹੀਂ ਕੀਤਾ ਅੱਜ ਦਾ ਨਗਦ। ਮੈਂ ਕਿਹਾ ਵੀ ਜੇ ਉਧਾਰ ਦੇਣੀ ਫੇਰ ਨਹੀਂ। 2 1500।
ਕੁਛ ਘਟਣਗੇ।
ਨਹੀਂ ਘਟਦੇ।
ਕੁਛ ਘਟਣਗੇ।
ਮੈਂ ਕਹਿੰਦਾ ਬਾਹਲੀ ਚੜਾਈ ਆ 5-500 ਦੇ ਵਿੱਚ।
ਬਾਬਾ, ਤਾਂ ਨੂੰ ਮੂੰਹ ਰੱਖੀ ਮੜਾਇਆ। ਚੱਕ।
2000।
600 ਹਾ ਫੜਾ, 600 ਹਾ ਫੜਾ ਦੇ।
ਫੜਾ ਦੇ, ਮੈਂ ਗਿਣ ਕੇ ਸਾਹਮਣੇ ਮੂਵੀ ਚ ਤੈਨੂੰ ਦੱਸ ਦਿੰਦਾ।
ਇਹ ਵੱਧ ਲੈ ਜੂਗਾ ਇਹ।
ਤੈਨੂੰ ਦੱਸਦਾ ਮੂਵੀ ਚ ਗਿਣ ਲੂਗਾ ਚਾਚਾ, ਮੈਂ ਗੱਪ ਨਹੀਂ ਮਾਰਦਾ।
ਨਹੀਂ ਦੇ ਦੇ, ਐ ਕਿੱਧਰ ਜਾ, ਐ ਤਾਂ ਨਹੀਂ ਕਰ ਜੂਗਾ।
2000 ਆ ਗਿਆ।
ਜਾਣਾ ਤੂੰ ਕਿੱਥੇ ਆ? ਖੜ ਜਾ।
1 2 3 7 8 9 10 11 12 13 14, 100 ਹੋਰ।
6। ਛੋੜ ਹੋ ਗਈ ਉਹ।
ਨਹੀਂ ਨਹੀਂ, ਛੋੜ ਨਹੀਂ ਨਾ।
ਛੱਡ ਦੇ
ਤੈਨੂੰ
ਹੋ ਗਈ, ਹੋ ਗਈ ਛੋੜ।
ਨਹੀਂ ਨਹੀਂ
ਚੱਕ ਲੈ ਵੀ ਛੋੜ ਕਰ।
ਨਫਾ ਨਹੀਂ ਲਿਆ ਤੇਥੋਂ, ਨਫਾ ਨਹੀਂ ਲਿਆ, ਛੋੜ ਮੈਂ ਆਪਦੀ ਮਰਜ਼ੀ ਨਾਲ ਕਰੂੰ।
ਕਿੰਨੇ, 3500 ਦੀ ਲਈ ਆ?
ਹਾਂ।
3500 ਦੀ ਲਿਖਾਈ ਇਹਨੇ ਪਾਈ ਸੀ ਤੇ ਛੋੜ ਕਰਾ ਗਿਆ 100 ਰੁਪਏ।
ਨਾ ਨਹੀਂ ਨਹੀਂ, ਛੋੜ ਛਾੜ ਨਹੀਂ, ਨਾ ਨਾ।
ਚੱਲ ਕੋਈ ਨਾ, ਫਿਰ ਕਿੱਡੀ ਗੱਲ
ਚਾਚਾ
ਠੀਕ ਆ ਯਾਰ, ਬੜਾ
ਆ।
ਜੇ ਤੂੰ ਸੱਚ ਜਾਣੇ ਨਾ
ਬੰਦਾ ਹੈ।
ਉਹ ਤੇਰਾ ਬੰਦਾ ਮੇਨ ਬੰਦਾ ਤੇਰਾ ਇਹ, ਇਹਨੂੰ ਇਹਦਾ ਬੱਕਰਾ ਕਦੋਂ ਮਰਜ਼ੀ ਢਾ ਸਕਦਾ ਇਹਨੂੰ।
ਮੈਂ ਨਹੀਂ ਅੱਜ ਦੇ ਨਾ ਪੱਠ ਚੋਂ ਨਫਾ ਨਹੀਂ ਲਿਆ, ਜਦੋਂ ਤੂੰ ਨਗਦ ਪੈਸੇ ਕਹਦੇ ਨਾ ਉਹ ਜਦੋਂ ਨਹੀਂ ਅੱਜ ਬਿੱਲੂ ਨੇ
ਨਹੀਂ ਨਹੀਂ, ਨਫਾ ਲਿਆ ਮੈਨੂੰ ਪਤਾ।
ਲੈ ਵੀ ਬਿੱਲੂ ਨੂੰ 50 ਰੁਪਏ ਛੋੜ ਕਰਤੀ ਵੀ ਅੱਜ ਸੇਵਕ ਨੇ।
ਹੁਣ ਸਾਰੀ ਕਹਿ
ਹਾਂ
ਖੁਸ਼ ਆ ਹੁਣ ਤਾਂ ਬਾਬਾ? ਲੈ ਆ ਲੈ ਵੀ ਆ ਵੇਖ, ਪੈਰੀਂ ਹੱਥ ਲਾਉਂਦਾ ਫਿਰਦਾ ਕਿ ਨਹੀਂ? ਇਹ ਦੁੱਗਣੇ ਕੀਤੇ ਨੇ ਹੁਣ ਤਾਂ ਪੈਰੀਂ ਹੱਥ ਲਾਉਂਦਾ।
ਨਹੀਂ ਨਹੀਂ ਦੁੱਗਣੇ ਜੇ ਤੂੰ ਸੱਚ ਜਾਣੇ ਲੈ ਲੈ 3200 ਦੀ ਖਰੀਦ ਆ, ਤੂੰ ਕੌਂਗ ਵਾਲੀ ਕੋਈ ਗੱਲ 3200 ਦੀ ਖਰੀਦ ਆ ਯਾਰ। ਕਹਿੰਦੇ ਫਿਰ
ਆ ਪਾਠਾ ਬਿੱਲੂ ਨੇ ਲਈ ਆ ਤੇ ਬਾਈ ਸੇਵਕ ਨੇ ਵੇਚੀ ਆ 3500 ਦੀ ਤੇ 200 ਲਿਖਾਈ ਬਿੱਲੂ ਨੂੰ ਪਈ ਆ।
ਉਹਦੇ ਤੇਰਾ
harikekalan bakramandi ਦੇ ਦੋਸਤੋ ਸੌਦੇ ਤੇ ਸੌਦਾ ਹੋ ਰਿਹਾ, ਤੁਸੀਂ ਵੀ ਪਹੁੰਚਿਆ ਕਰੋ ਹਰ ਮੰਗਲਵਾਰ।
ਹਾਂ
100 ਉੱਤੇ 4000 ਤੈਨੂੰ ਮਿਲ ਜੂ, ਲਿਖਾਈ ਆਪੇ ਕਰਾ ਦੇਣਗੇ ਤੈਨੂੰ, 100 ਉੱਪਰ 4 ਮਿਲ ਜੂ।
ਤੈਨੂੰ ਤਾਂ 100 ਹੀ ਘੱਟ ਪਿਆ।
ਇਹਨਾਂ ਨੂੰ ਪੈ ਗਈ 43, ਤੈਨੂੰ 100 ਉੱਪਰ 4 ਆ ਗਿਆ ਹੈ।
ਨਹੀਂ, ਇੰਨੇ ਦੀ ਨਹੀਂ, ਨਹੀਂ ਨਹੀਂ ਨਹੀਂ, ਇੰਨੇ ਦੀ ਨਹੀਂ, ਸਾਡੇ ਤਾਂ ਚਾਰ ਦੀ ਫੋਨ ਨਹੀਂ।
100 ਦੀ ਨਹੀਂ ਮੰਨਦਾ,
ਨਹੀਂ, ਨਾ ਨਾ
100 ਦੀ ਗੱਲ ਆ ਫਿਰ।
ਚਾਰ ਦੀ ਆ ਗੱਲ ਹੈ।
ਨਹੀਂ ਯਾਰ, ਫੜਾ ਕੁਛ ਨਹੀਂ ਉਹਨਾਂ ਨੂੰ 100 ਰੁਪਏ ਪਿੱਛੇ ਦੇ।
ਉਹ ਨਹੀਂ, ਸਾਨੂੰ ਤਾਂ ਫਿਰ ਉਹੀ 4500 ਚ ਬੜੀ ਜਾਂਦੀ
ਉਹ ਫੜਾ ਲੈ, ਲੈ ਲੈ ਯਾਰ,
ਅਰੇ 4000 ਰੁਪਏ ਦੇ ਚੱਲ, ਲਿਖਾਈ ਇਹ ਕਰਾਉਂਗਾ ਬਈ।
ਅਸੀਂ।
ਇਹ ਕਿੱਧਰ ਗੱਲ ਹੈ ਯਾਰ?
ਲੈ
ਨਹੀਂ, ਜਮਾ ਹੀ ਹੱਦ ਹੋ ਗਈ ਯਾਰ।
ਰੁਪਿਆ 100 ਦਾ 100 ਪਿੱਛੇ ਪਹਿਲਾਂ ਸੀ ਯਾਰ, ਕਿਉਂ ਬਈ?
ਲੈ
ਉਹ ਮਿਸ਼ਰੀ ਹੈ ਤੇ ਜਲਦੀ ਬੱਠ
ਤੁਸੀਂ ਆਪਣਾ 5000 ਲਾ ਦਿਓ ਯਾਰ।
ਲਓ ਵੀ ਆਹ ਪੱਠ ਦਾ ਸੌਦਾ ਚੱਲੀ ਜਾਂਦਾ, 4000 ਦੀ ਹੋ ਗਈ ਇਹ ਤੇ ਲਿਖਾਈ ਲੈਣ ਵਾਲਿਆਂ ਨੇ ਕਰਾਉਣੀ, 4200 ਦੀ ਪਊਗੀ।
ਲੈਤੀ ਮਿਸ਼ਰੀ ਨੂੰ 4200 ਲੈਤੀ, ਲੈਤੀ, ਲਿਖਾਈ ਆਪੋ ਆਪ ਦੀ।
4200 ਦੀ। ਠੀਕ ਆ, ਠੀਕ ਆ। ਲੈ ਐ ਹੁੰਦਾ ਸੌਦਾ
ਐ ਹੁੰਦਾ ਸੌਦਾ
ਔਰ ਸੌਦਾ ਕੱਚਾ ਕੀਤਾ ਹੁਣ ਛੱਡਦਾ ਕੌਣ, ਕੌਣ ਛੱਡਦਾ ਹੈਗਾ?
ਆ,
6000 ਦੀ ਪਰ ਕੌਣ ਛੱਡਦਾ ਅਗਲਾ ਯਾਰ?
ਪਰ 100 200 ਨਾ ਪੁੱਛ ਲਈਦਾ ਹੁੰਦਾ, ਐ ਨਹੀਂ ਕੋਈ ਅਗਲਾ ਤੈਨੂੰ ਡਾਂਗ ਨਹੀਂ ਮਾਰਦਾ
ਹਾਂ।
ਹੁਣ ਉੱਥੇ ਉਹਨੂੰ ਤਾਂ
ਕੰਮ ਉੱਥੇ ਹੀ ਆਇਆ, ਕੰਮ ਉੱਥੇ ਹੀ ਆਇਆ ਹੈਗਾ,
ਵੀ ਤੈਨੂੰ
ਉੱਥੇ ਕਿਉਂ, ਹੁਣ ਉਹ ਤਾਂ 4200 ਦੀ, ਹੁਣ
ਉਹ ਕਹਿੰਦੀ
ਵੇਚਣ ਵਾਲੇ ਨੂੰ ਐਨੀ ਕੁ ਤਾਂ ਆਫਰ ਹੁੰਦੀ ਆ।
ਸਾਡੀ।
ਆ ਬਾਈ ਲਿਖਾ,
ਕੰਮ ਉੱਥੇ ਹੀ ਹੋਇਆ।
ਉਹ ਚੁੱਪ ਕਰ, ਉੱਥੇ ਹੀ ਆ, ਮੈਨੂੰ ਪਤਾ ਹੈ।
ਆ ਜਾ ਲਿਖਾ ਦੇ।
ਆ 2000 ਆ ਗਿਆ ਬਾਈ। ਚਲ ਕੋਈ ਨੀ, ਕੋਈ ਨੀ।
ਨਹੀਂ।
ਇਹ ਆ ਲੈ, ਹੁਣ ਲਿਖਾਈ ਕਿਵੇਂ ਕੀਤੀ ਆ? ਠੀਕ ਆ, ਚਲੋ ਵਧੀਆ ਹੋ ਗਿਆ। ਲੈ ਬਈ ਸੇਵਕ ਨੂੰ ਦਵਾਤੀ। ਹਾਂ, ਪੱਠ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਆਹ ਕਾਲੀ ਪੱਠ ਦਾ ਸੌਦਾ, ਲਓ ਵੀ ਆਹ ਪੱਠ ਦਾ ਸੌਦਾ ਚੜ ਗਿਆ ਸਿਰੇ 4200 ਦਾ। ਇਹ ਲੈ ਲਈ ਸੇਵਕ ਮੜਾਕ ਵਾਲੇ ਨੇ harikekalan bakramandi ਤੇ। ਦੋਸਤੋ, ਸੌਦੇ ਤੇ ਸੌਦਾ ਹੋਈ ਜਾਂਦਾ ਬਹੁਤ ਵਧੀਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗਾ। ਤੇਰਾ ਬਈ ਇਹ
ਕਾਲਾ ਕਾਲਾ ਕਾਲਾ।
ਲੈ ਵੀ ਕਾਲਾ ਬੱਕਰਾ, ਆਹ ਕਾਲੇ ਬੱਕਰੇ ਦਾ ਲਾਓ ਮੋਟੇ।
ਨਹੀਂ ਨਹੀਂ, ਕਾਲੇ ਦਾ ਲਾਓ, ਕੱਲੇ ਦਾ, ਕਾਲੇ ਦਾ।
ਕੱਲੇ ਕੱਲੇ ਲੈਣ ਵਾਲੇ ਹੁੰਦੇ ਕਈ।
ਉਹ ਨਹੀਂ ਹੋਣੀ ਬਾਈ ਉਹਦਾ ਸੌਦਾ ਬਾਈ।
ਹਾਂ ਬਈ।
ਲਾਓ ਬਾਈ ਲਾਓ।
ਆਓ ਪਰਲੇ ਕਾਲੇ ਦਾ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਐਸ ਦਾ।
ਬੋਲੋ ਬੋਲੋ।
3200 ਰੱਖ ਯਾਰ।
3500 ਯਾਰ।
3500 ਰੱਖ ਯਾਰ।
ਹੁਣ ਚੱਲੋ।
3600 ਰੱਖੋ ਯਾਰ।
3600 ਬਈ।
ਉਹ ਬੜਾਕ ਉਹ ਆ ਜਾ ਗਾਂ।
ਓਏ ਆਇਆ ਸੁਖੇ ਤੇਰੇ ਮਾਤਲ ਦਾ ਓਏ।
ਡਰੋ ਨਾ ਯਾਰ। ਆ ਜਾ ਗਿਆ।
3600 ਬਈ।
ਕਿਹੜੇ ਦਾ?
ਬਰਗਾੜੀ ਵਾਲਿਓ।
3700 ਕਰ ਦੇ।
3700।
ਚੱਲ ਮੋਟੂ ਨੂੰ ਮੈਚ ਦਾ ਪਾਇਆ।
ਚੱਲ ਬਿੱਲੂ।
ਨਹੀਂ, ਮੋਟੂ ਦਾ ਮੈਚ ਆ ਬਗਰਾੜੀ ਵਾਲਾ।
ਬਿੱਲੂ ਲਾ।
ਨਾ ਨਾ ਬਿੱਲੂ।
ਲਾ ਬਿੱਲੂ।
ਸਾਨਾਂ ਦੇ ਭੇੜ ਚ ਆਈ ਇਧਰ ਬਗਰਾੜੀ ਵਾਲਾ ਤੇ ਮੋਟੂ ਹੈ। ਚੱਲ ਬੋਲ ਹੁਣ ਮੂੰਹ ਜਾ ਸਵਾਰਦਾ ਪੁੱਤ ਫਿਰ ਕਿਉਂ ਜੂ।
ਤਗੜੇ ਬੰਦੇ ਆ ਬਈ ਇਹ ਆਪਾਂ
ਪਾਸ ਹੋ ਯਾਰ।
3600 ਹੋ ਗਿਆ ਮੋਟੂ ਦਾ।
ਆ ਹਾਂ ਮੋਟੂ।
ਬੋਲੋ ਬਈ।
4000 ਦਾ ਆਉਂਦੇ ਯਾਰ ਸਿੱਧੇ।
ਚੱਕ ਆਏ ਪਾਏ ਆ ਪੈਸੇ, ਆ ਹੋਇਆ ਕੰਮ।
ਨਹੀਂ, ਸਹੀ ਗੱਲ ਆ ਫਿਰ ਯਾਰ।
ਮੋਟਾ ਮਗਰ।
ਮੈਂ ਤਾਂ ਆਖਿਆ 20 ਸਾਲ ਨਹੀਂ ਬੋਲਦਾ, ਪਰ ਬੋਲ ਗਿਆ।
ਹੋ ਗਿਆ।
ਹਾਂ ਬਾਈ।
ਨਹੀਂ ਠੀਕ ਹੈ ਆ ਬਾਈ, ਪੈਸੇ ਥੱਲੇ ਕਰ।
ਬਗਰਾੜੀ ਵਾਲੇ ਸੁੱਖ ਵਾਲੇ ਚ ਵੀ ਚੱਲ ਜੂ।
ਉਹ ਕੋਈ ਨਹੀਂ ਆਉਂਦਾ।
ਚੁੱਪ ਚੁੱਪ।
ਹਾਂ ਹੋ ਗਿਆ ਕਿ ਨਹੀਂ ਹੋਇਆ?
ਮੰਗ ਮੰਗ।
ਗੋਲੀ ਚੱਲੀ ਦੀ ਖੜ ਜਾ।
ਹਾਂ, 40 ਕਹਿੰਦੇ ਆ ਬਾਈ। ਚੱਲ ਬਾਈ ਸੁਖਦੇਵ।
4100 ਕਹਿੰਦਾ ਇਹਨਾਂ ਨੇ।
ਤੁਸੀਂ ਵੀ ਲਾਓ ਵਾਰੀ ਨੇ ਤੁਰੇ ਆਓ।
ਬੋਲੀ ਚੱਲੀ ਜਾਂਦੀ ਹੈ ਨਾ।
ਬੋਲੀ ਜਿਹੜਾ ਸਿਰ ਟੁੱਟ ਗਈ ਉਹਨੂੰ ਮਿਲੂ, ਜਿਹਦੇ ਸਿਰ ਟੁੱਟ ਗਈ।
ਜਿਹੜਾ ਵੱਧ ਕੇ ਲੈ ਗਿਆ ਉਹੀ ਲਊ।
ਉਹੀ ਲਊ।
ਬੋਲ ਪਾ ਸੌ ਜਾ।
4200 ਦਾ ਆਉਂਦਾ।
ਹੋ ਗਿਆ ਬਈ।
ਗਾੜੀ
ਚੱਲ 4300।
ਇੱਥੇ
4300 ਕਰ 45।
ਗਾਲੀ ਦਾ ਮੈਂ ਤਾਂ ਮੂੰਹ ਵੇਚਣੇ ਹੁੰਦੇ ਆ।
ਇੱਕ 60 ਦਾ ਮਾਰ।
44 ਕਰ ਲਾ।
ਸਿੱਧਾ ਜਾਂਦਾ ਨਹੀਂ ਹੁੰਦੇ ਨੇ।
ਨਹੀਂ ਹੁੰਦਾ, ਪੈਸਾ ਨਾਲ ਨਹੀਂ ਲੈਣਾ।
ਪੈਸੇ ਨਾਲ ਤਾਂ ਨਹੀਂ ਜਾਣਾ, ਪੈਸੇ ਵੱਟਣੇ ਪੈਂਦੇ ਨਾ।
ਕੁਛ ਨਹੀਂ ਹੁੰਦਾ ਕੀ 150 ਦਾ
ਉਹ ਬੰਦੇ ਘਾਟਾ ਪਾ ਕੇ,
ਕਰਦਿਆਂ 4400,
ਹਾਂ।
ਹੈਂ?
ਕਰਦਿਆਂ 4400, 100 ਹੀ ਪਾਉਣਾ।
ਘਾਟਾ ਪਾ ਕੇ।
ਆ ਦੇ।
ਲੈ ਹੋ ਗਿਆ ਵੀ।
ਚੱਲ ਬਾਈ ਬੋਲ। ਹੈਂ,
ਬੋਲ ਬੋਲ ਬਾਈ, ਇੱਕ ਸਾਲ ਹੋਰ ਮਾਰ ਯਾਰ, ਉਹ ਮਾਰ।
ਕੰਮ ਤਾਂ ਹੋਈ ਪਿਆ ਹੁਣ।
ਕਿੰਨਾ?
ਕਿੰਨੇ ਦਾ?
ਪਾ ਦਈਏ 100।
ਦੇ ਦੇ ਬਸ ਉਹਨੂੰ ਦੇ।
ਉਹ ਨਹੀਂ ਅਜੇ ਹੁੰਦਾ, ਮਾਰ ਸਾਲ ਯਾਰ, ਮਾਰੋ ਸਾਲ ਇੱਕ।
ਐ ਨਹੀਂ ਦੇ ਦੇ, ਐ ਨਹੀਂ ਦਿੰਦੇ ਕੋਈ ਜੇ।
ਓਏ ਇੰਨੀ ਵਾਟੋਂ ਚੱਲ ਕੇ ਆਇਆ, 100 ਦਾ ਤੇਲ ਬਾਲਿਆ।
ਉਹ ਤਾਂ ਉਹਦੀ ਮਰਜ਼ੀ ਹੈ। ਮਾਰ ਸਾਲ ਯਾਰ, ਕੀ ਪਤਾ ਤੇਰੇ
ਹਾਂ, ਕਰਦੇ ਪੂਰਾ।
ਲਿਖ ਦਈਏ ਸੁਖਦੇਵ ਦੇ ਨਾਲ ਬਈ, ਸੁਖਦੇਵ ਦੇ ਨਾਲ ਲਿਖ ਦਈਏ।
ਪਿੱਛੇ ਹੋਰ ਵੀ ਛਾਲ ਮਾਰ ਦਿਓ। ਨਹੀਂ ਨਹੀਂ, ਤੇਰੇ ਪਿੱਛੇ ਹੋਰ ਵੀ ਛਾਲ।
45 ਕਰਤਾ ਬਾਈ ਬਰਗਾੜੀ ਵਾਲੇ ਨੇ।
ਕਰਤਾ 45 ਬਰਗਾੜੀ ਵਾਲੇ ਨੇ ਬਈ।
ਹਾਂ ਬਾਈ ਸੁਖਦੇਵ ਰੁਪਾਣਾ
ਬਸ ਫਿਰ ਇਹਨੂੰ ਦੇ ਦਿਓ ਹੁਣ।
ਬੋਲ ਬਾਈ।
ਕਿਉਂ ਬਾਈ?
ਉਹ ਇੱਕ ਦਿਨ ਦੱਸ ਦਿਆਂ ਗੱਲ, ਬਹੁਤ ਸੇਕਾ ਲੱਗੀ ਜਾਂਦਾ ਹੁਣ ਤਾਂ ਦੇ ਦੇ।
ਉਹ ਦੇ ਦੇ।
ਹੈਂ,
ਇੱਕ ਇਹੀ ਗੱਲ ਤੂੰ ਛੱਡੀ ਯਾਰ, ਮਾੜੇ ਉਹ ਦੇ ਦੇ ਯਾਰ।
ਉਹ ਚੱਲ ਸੁਣ ਮੇਰੀ ਗੱਲ,
ਨਹੀਂ, ਇਦੋਂ ਨਹੀਂ ਹੁਣ ਸਾਡੇ ਇਦੋਂ ਨਹੀਂ ਚੱਲਣਾ।
ਉੱਚਾ ਲਿਆ ਬਾਪੂ।
ਸੌ ਦੀ ਗੱਲ ਹੈ ਕੋਈ ਯਾਰ, ਜਾ ਯਾਰ ਤੂੰ
ਚਲੋ ਗਾਂ ਵਾਲੇ ਤੇ ਚੱਲੋ।
ਨਹੀਂ ਫਿਰ ਬੋਲੀ
ਵੀ ਕਾਲੇ ਵਾਂਗੂ ਹੋ ਗਿਆ।
ਆਪ ਹੀ ਤੂੰ ਸੌਦਾ ਤੂੰ ਵੀ ਲੈ
ਕਹਿਰੇ ਚ ਚੱਲਣਾ ਹੈ, ਕਹਿਰੇ ਚ।
ਬੋਲੀ ਲਾਉਣਾ
ਫੜਾਵਾਂ
ਉਹ ਤਾਂ ਹੀ
ਚੱਲ ਡੱਬੇ ਤੇ ਆਜੋ, ਡੱਬੇ ਤੇ ਆਜੋ,
ਫੜਾਵਾਂ ਆ ਜੀ ਤਾਂ।
ਤੇਰੀ ਕਿਸਮਤ ਮਾੜੀ ਹੈ, ਨਹੀਂ ਹੁੰਦਾ ਫਿਰ
ਕਿੰਨੇ ਚ ਕਰਤਾ ਮੋਟੇ?
ਡੱਬੇ ਤੇ ਕਰੋ ਯਾਰ।
ਇਹ ਯਾਰ ਇਹ ਮੰਨਦੇ ਨਹੀਂ।
ਉਹ ਚੱਲ ਐਂ ਕਰ ਯਾਰ, ਕੋਮੇ ਖੜ ਯਾਰ, ਖੜ ਜਾ,
ਹਾਂ
ਉੱਤੇ ਨਹੀਂ ਸਾਡੇ।
ਖੜ ਜਾ, ਖੜ ਜਾ, ਦੇਖੀ ਜਾਊਗੀ ਲਿਖਾਈ ਬਰਗਾੜੀ ਵਾਲੇ ਨੂੰ ਪਾ।
ਦੱਸੀ ਦੱਸੀ, ਹਾਂ ਹਾਂ, ਬੋਲੀ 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 ਬੋਲੀ।
4500 ਨੂੰ ਖਰਾ ਮਿਲ ਜੂ ਫਿਰ ਲਿਖਾਈ ਬਰਗਾੜੀ ਵਾਲੇ ਨੂੰ ਪਾ।
ਠੀਕ ਆ ਠੀਕ ਆ।